NEWS PB04 ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਕੁਝ ਦਿਨ ਪਹਿਲਾਂ ਜੰਡ ਸਾਹਿਬ ਦੇ ਸਰਕਾਰੀ ਹਸਪਤਾਲ ਦੇ ਵਿੱਚੋਂ ਅਣਪਛਾਤੇ ਚੋਰਾਂ ਵੱਲੋਂ ਕੁਝ ਸਮਾਨ ਆ ਜਿਹੜਾ ਵੱਡੀ ਮਾਤਰਾ ਦੇ ਵਿੱਚ ਚੋਰੀ ਕੀਤਾ ਗਿਆ ਸੀ। ਥਾਣਾ ਸਾਦਿਕ ਦੀ ਪੁਲਿਸ ਵੱਲੋਂ ਕਾਰਵਾਈ ਕਰਦਿਆਂ, ਮੁਸਤੈਦੀ ਦਿਖਾਉਂਦਿਆਂ ਦੋ ਚੋਰਾਂ ਨੂੰ ਸਮਾਨ ਦੇ ਸਮੇਤ ਗ੍ਰਿਫਤਾਰ ਕੀਤਾ। ਥਾਣਾ ਸਾਦਿਕ ਨੂੰ ਵੱਡੀ ਸਫਲਤਾ ਹਾਸਲ ਹੋਈ ਆ। ਜਾਣਕਾਰੀ ਦਿੰਦਿਆਂ ASI Nachhattar Singh ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ। ਹਾਂਜੀ ਸਰ, ਜਿਹੜੇ ਚੋਰ ਗ੍ਰਿਫਤਾਰ ਕੀਤੇ ਆ, ਕੀ ਹੈ ਮੁਕੱਦਮਾ, ਇਹ ਜਾਣਕਾਰੀ ਦਿਓ ਜੀ।
ਇਹ ਸਰ 3 ਤਰੀਕ ਨੂੰ ਜੰਡ ਸਾਹਿਬ ਹੈਲਥ PCS centre ਚੋਂ ਦੋਸ਼ੀਆਂ ਵੱਲੋਂ ਜੀਭ ਹੇਠਾਂ ਰੱਖਣ ਵਾਲੀਆਂ ਗੋਲੀਆਂ, ਦੋ ਏਸੀ, ਇੱਕ ਪਾਣੀ ਵਾਲੀ ਮੋਟਰ, ਇੱਕ ਪੱਖਾ ਹੋਰ ਸਮਾਨ ਚੋਰੀ ਕੀਤਾ ਗਿਆ ਸੀ, ਜੋ ਦੋਸ਼ੀ ਜਿਹੜੇ ਹੈਗੇ ਆ ਜਸਵੀਰ ਸਿੰਘ ਗਗਨਾ ਅਤੇ ਸੁਖਜਿੰਦਰ ਸਿੰਘ ਕਾਕੂ ਵਾਸੀ ਕਾਨਿਆਂ ਵਾਲੀ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੋਂ ਸਾਰਾ ਸਮਾਨ ਬਰਾਮਦ ਕਰਾ ਲਿਆ ਗਿਆ ਤੇ ਇਹਨਾਂ 2 ਦਿਨ ਦਾ ਪੁਲਿਸ ਰਿਮਾਂਡ ਸੀ। ਅੱਜ ਉਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾਊ।
ਕਿਹੜੀ ਕਿਹੜੀ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਹੋਇਆ ਤੇ ਕਿਹਦੀ ਦਰਖਾਸਤ ਹੋਇਆ ਸੀ?
ਇਹ ਸਰ ਡਾਕਟਰ ਜੀ ਭੰਡਾਰੀ ਦੀ ਦਰਖਾਸਤ ਤੇ ਮੁਕੱਦਮਾ ਨੰਬਰ 34 ਮਿਤੀ 4/6/24 ਅੰਡਰ ਸੈਕਸ਼ਨ 457, 380 IPC ਥਾਣਾ ਸਾਦਿਕ ਵਿਖੇ ਦਰਜ ਕਰਕੇ ਤਫਤੀਸ਼ ਕੀਤੀ ਗਈ।